ਕਦੇ ਤੁਸੀਂ ਸਵੇਰ ਤੋਂ ਹੁਣ ਤੱਕ ਮਹਿਸੂਸ ਕਰਿਓ, ਜਦੋਂ ਤੋਂ ਆਪਣੀ ਨੀਂਦ ਤੋਂ ਜਾਗ ਖੁੱਲੀ ਹੈ, ਆਪਾਂ ਸਵੇਰ ਤੋਂ ਲੈ ਕੇ ਹੁਣ ਦੁਪਹਿਰ ਤੱਕ ਇੱਕ ਵੱਜ ਗਿਆ, ਕਿੰਨੀਆਂ ਗੱਲਾਂ ਕੀਤੀਆਂ ਨੇ ਘਰ ਦੀਆਂ, ਪਰਿਵਾਰ ਦੀਆਂ, ਬੱਚਿਆਂ ਦੀਆਂ, ਰਿਸ਼ਤੇਦਾਰਾਂ ਦੀਆਂ। ਇਸ ਜ਼ੁਬਾਨ ਨਾਲ ਆਪਾਂ ਗੱਲਾਂ ਹੀ ਕਰਦੇ ਰਹਿੰਦੇ, ਸੰਸਾਰ ਦੀਆਂ ਬਾਤਾਂ, ਰਿਸ਼ਤੇਦਾਰ, ਕਾਰੋਬਾਰ, ਹੋਰ ਸੰਸਾਰ ਦੀਆਂ ਗੱਲਾਂ ਇਸ ਜ਼ੁਬਾਨ ਨਾਲ ਆਪਾਂ ਕਰਦੇ ਰਹਿੰਦੇ। ਪਾਤਸ਼ਾਹ ਕਹਿੰਦੇ ਭਾਈ ਇਹ ਜੀਭ ਤੈਨੂੰ ਖਾਲੀ ਦੁਨਿਆਵੀ ਗੱਲਾਂ ਕਰਨ ਲਈ ਨਹੀਂ ਦਿੱਤੀ ਰੱਬ ਨੇ। ਜਿਹੜੇ ਰੱਬ ਨੇ ਤੈਨੂੰ ਬੋਲਣ ਦੀ ਸ਼ਕਤੀ ਦਿੱਤੀ ਹੈ, ਕਦੇ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਅੰਦਰੋਂ ਜਪਿਆ ਕਰ ਸਤਨਾਮ ਸ੍ਰੀ ਵਾਹਿਗੁਰੂ, ਕਿਉਂਕਿ ਇਹ ਬਹੁਤ ਕੀਮਤੀ ਜ਼ੁਬਾਨ ਹੈ ਜਿਹੜੀ ਰੱਬ ਨੇ ਦਿੱਤੀ ਹੋਈ। ਸਾਧ ਸੰਗਤ, ਜਿਨ੍ਹਾਂ ਕੋਲ ਬੋਲਣ ਦੀ ਜ਼ੁਬਾਨ ਨਹੀਂ ਹੈ, ਰੱਬ ਨੇ ਗੁੰਗੇ ਪੈਦਾ ਕੀਤੇ, ਉਹਨਾਂ ਕੋਲੋਂ ਪੁੱਛੋ ਕੀਮਤ ਕੀ ਹੈ। ਕਿਉਂਕਿ ਕੋਈ ਵੀ ਦੁੱਖ ਸੁੱਖ ਹੋਵੇ, ਬੰਦਾ ਜ਼ੁਬਾਨ ਨਾਲ ਬੋਲ ਕੇ ਦੱਸ ਸਕਦਾ ਵੀ ਮੈਨੂੰ ਆਹ ਤਕਲੀਫ ਹੈ। ਜੇ ਉਹਨੂੰ ਉਹ ਬੋਲ ਨਹੀਂ ਸਕਦਾ, ਉਹ ਆਪਣੀ ਤਕਲੀਫ ਵੀ ਨਹੀਂ ਕਿਸੇ ਨੂੰ ਦੱਸ ਸਕਦਾ। ਇਸ ਲਈ ਸਾਧ ਸੰਗਤ, ਜਿੰਨੀ ਦੇਰ ਬੋਲਣ ਦੀ ਸ਼ਕਤੀ ਅਕਾਲ ਪੁਰਖ ਰੱਬ ਨੇ ਦਿੱਤੀ ਹੈ, ਪਾਤਸ਼ਾਹ ਕਹਿੰਦੇ ਭਾਈ ਤੇਰੀ ਰਸਨਾ ਤਾਂ ਧੰਨਤਾ ਯੋਗ ਹੈ ਜੇ ਤੂੰ ਵਾਹਿਗੁਰੂ ਕਹਿੰਦਾ। ਇਹ ਜੀਭ ਤੈਨੂੰ ਬੋਲਣ ਲਈ ਦਿੱਤੀ ਹੈ, ਜੇ ਤੂੰ ਇਸ ਜੀਭਾਂ ਨਾਲ ਰੱਬ ਦਾ ਨਾਮ ਨਾ ਜਪਿਆ, ਫਿਰ ਐਦਾਂ ਦਾ ਜਨਮ ਹੋਣਾ ਤੇਰਾ। ਹੁਣ ਤਾਂ ਜੀਭ ਛੋਟੀ ਹੈ ਨਾ, ਫਿਰ ਰੱਬ ਨੇ ਐਡੀ ਲੰਬੀ ਗਿੱਠ ਜਿੰਨੀ ਜੀਭ ਦੇਣੀ ਹੈ, ਪਰ ਤੂੰ ਬੋਲ ਨਹੀਂ ਸਕੇਗਾ, ਤੇਰਾ ਮੂੰਹ ਗੁੰਗਾ ਕਰ ਦੇਣਾ ਰੱਬ ਨੇ। ਉੱਥੇ ਫਿਰ ਪਾਤਸ਼ਾਹ ਨੇ ਬਚਨ ਕਿਹਾ, ਚਾਰ ਪਾਵ, ਹੁਣ ਤਾਂ ਤੇਰੇ ਦੋ ਪੈਰ ਆ, ਫਿਰ ਰੱਬ ਨੇ ਤੈਨੂੰ ਪਸ਼ੂ ਦੀ ਜੂਨ ਚ ਪਾਣਾ, ਤੇਰੇ ਚਾਰ ਪੈਰ ਹੋਣੇ। ਫਿਰ ਚਾਰ ਪਾਵ ਦੋਏ ਸਿੰਗ ਗੁੰਗ ਮੁਖ, ਜੀਭ ਤਾਂ ਬਹੁਤ ਵੱਡੀ ਹੋਣੀ ਹੈ ਪਰ ਤੂੰ ਗੁੰਗਾ ਹੋਣਾ ਹੈ। ਚਾਰ ਪਾਵ ਦੋਏ ਸਿੰਗ ਗੁੰਗ ਮੁਖ, ਤਬ ਕੈਸੇ ਗੁਣ ਗਈ ਹੈ। ਕਹਿੰਦੇ ਦੱਸ ਭਾਈ, ਉਦੋਂ ਤੂੰ ਵਾਹਿਗੁਰੂ ਕਹਿ ਲੇਗਾ? ਪਸ਼ੂ ਦੀ ਜੂਨ ਵਿੱਚ ਹੋਵੇ, ਤੈਨੂੰ ਕਿਸੇ ਨੇ ਗੁਰਦੁਆਰੇ ਨਹੀਂ ਵੜਨ ਦੇਣਾ। ਹੁਣ ਤੁਸੀਂ ਬੈਠੇ ਹੋ ਇੱਥੇ, ਕੋਈ ਪਸ਼ੂ, ਕੋਈ ਚਾਰ ਪਾਉ ਜਾਨਵਰ ਆ ਜਾਏ, ਤੁਸੀਂ ਉੱਥੋਂ ਹੀ ਬਾਹਰੋਂ ਭਜਾ ਦੇਣਾ। ਗੁਰਦੁਆਰੇ ਕੋਈ ਵੜਨ ਦਿੰਦਾ? ਸੰਗਤ ਵਿੱਚ ਆਉਣ ਦਾ ਹੁਕਮ ਹੈ ਕਿਸੇ ਜਾਨਵਰ ਨੂੰ? ਆਪਾਂ ਨੂੰ ਪਾਤਸ਼ਾਹ ਨੇ ਇਹ ਅਵਸਰ ਦਿੱਤਾ ਹੈ, ਇਹ ਮੌਕਾ ਦਿੱਤਾ ਹੈ, ਇਸ ਸਮੇਂ ਨੂੰ ਸਫਲ ਕਰੀਏ। ਜ਼ਿਆਦਾ ਨਹੀਂ ਤਾਂ ਜਿੰਨਾ ਸਮਾਂ ਵੱਧ ਤੋਂ ਵੱਧ ਹੋ ਸਕਦਾ ਹੈ, ਸੰਗਤ ਵਿੱਚ ਬਹਿ ਕੇ ਮਨ ਵਿੱਚ ਧਿਆਨ ਧਰ ਕੇ ਕਹੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂ ਪਾਤਸ਼ਾਹ ਦਾ ਰੋਜ਼ ਹੁਕਮ ਹੈ, ਭਈ ਪ੍ਰਾਪਤ ਮਨੁੱਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ।
ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਸ ਰਸਨਾ ਨਾਲ ਗੁਰੂ ਦਾ ਨਾਮ ਜਪ, ਸਾ ਰਸਨਾ ਧੰਨ ਧੰਨ ਹੈ, ਮੇਰੀ ਜਿੰਦੜੀਏ ਗੁਣ ਗਾਵੇ ਹਰ ਪ੍ਰਭ ਕੇਰੇ ਰਾਮ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਇੱਕ ਸ਼ਲੋਕ ਹੈ, ਉਹਦੇ ਵਿੱਚ ਮਹਾਰਾਜ ਕਹਿੰਦੇ ਦੇਖੋ ਇਹ ਜੀਭ ਦਾ ਕੰਮ, ਕਹਿੰਦੇ ਸਾਰਾ ਦਿਨ ਇਹ ਜੀਭ ਬੋਲਦੀ ਰਹਿੰਦੀ ਹੈ, ਦੁਨਿਆਵੀ ਗੱਲਾਂ ਕਰਦੀ ਹੈ। ਕਦੇ ਕੋਈ ਬੰਦਾ ਕਹਿੰਦਾ ਵੀ ਅੱਜ ਤਾਂ ਮੂੰਹ ਦੁਖਣ ਲੱਗ ਪਿਆ, ਅੱਜ ਤਾਂ ਬਹੁਤ ਗੱਲਾਂ ਕੀਤੀਆਂ, ਮੂੰਹ ਨਹੀਂ ਦੁਖਦਾ, ਬੋਲੀ ਜਾਓ, ਬੋਲਣ ਨਾਲ ਕਿਹੜਾ ਮੂੰਹ ਦੁਖਦਾ। ਲੰਗਰ ਵਿੱਚ ਬੈਠੇ ਤਾਂ ਗੱਲਾਂ ਕਰੀ ਜਾਂਦੇ ਆ, ਸੰਗਤ ਵਿੱਚ ਬੈਠੇ ਤਾਂ ਗੱਲਾਂ ਕਰੀ ਜਾਂਦੇ, ਬਾਹਰ ਨਿਕਲ ਕੇ ਤਾਂ ਗੱਲਾਂ ਬੰਦ ਹੀ ਨਹੀਂ ਹੋ ਸਕਦੀਆਂ। ਉਹ ਤਾਂ ਰਾਹ ਜਾਂਦੇ ਆ, ਵੇਖੋ ਕੋਈ ਚੁੱਪਚਾਪ ਥੋੜ੍ਹੀ ਤੁਰਿਆ ਜਾਂਦਾ, ਇੱਕ ਦੂਜੇ ਨਾਲ ਗੱਲਾਂ ਕਰਦੇ। ਪਾਤਸ਼ਾਹ ਕਹਿੰਦੇ ਸਾਰਾ ਦਿਨ ਇਹ ਜੀਭਾ ਬੋਲਦੀ ਹੈ, ਕਦੇ ਥੱਕਦੀ ਨਹੀਂ। ਫਿਰ ਇਸ ਜੀਭ ਨਾਲ ਸਾਰਾ ਦਿਨ ਆਪਾਂ ਸਵਾਦ ਵੇਖਦੇ ਹਾਂ ਵੀ ਆਹ ਵੀ ਜਵਾਨ ਚੀਜ਼ ਸਵਾਦ ਬਣੀ ਹੈ, ਦਾਲ ਸਵਾਦ ਹੈ ਕਿ ਨਹੀਂ, ਲੂਣ ਮਿਰਚ ਘੱਟ ਹੈ ਕਿ ਵੱਧ ਹੈ। ਇਹ ਜੀਭ ਸਵਾਦ ਦੱਸਦੀ ਹੈ। ਔਰ ਇਸ ਜੀਭਾਂ ਦੇ ਇੰਨੇ ਸਵਾਦ ਨੇ ਸਾਧ ਸੰਗਤ, ਇਹ ਜੀਭ ਰੋਗੀ ਹੋ ਜਾਂਦੀ ਹੈ ਸਵਾਦ ਖਾਣ ਦੀ। ਬੰਦੇ ਨੂੰ ਸ਼ੂਗਰ ਵੀ ਹੋਈ ਹੋਵੇ, ਜੀਭ ਦਾ ਸਵਾਦ ਉਹਨੂੰ ਮਾਰ ਲੈਂਦਾ, ਉਹ ਕਹਿੰਦਾ ਕੋਈ ਗੱਲ ਨਹੀਂ, ਮਿੱਠਾ ਖਾ ਲਓ, ਗੋਲੀ ਹੋਰ ਖਾ ਲਾਂਗੇ। ਕਿਸੇ ਨੂੰ ਬੀਪੀ ਬਲੱਡ ਪ੍ਰੈਸ਼ਰ ਵੀ ਹੋਵੇ ਤਾਂ ਲੰਗਰ ਚੱਲਦਾ ਹੋਵੇ, ਸਾਹਮਣੇ ਲੱਗੇ ਹੋਣ ਪਕੌੜੇ, ਉਹ ਕਹਿੰਦਾ ਕੋਈ ਨਹੀਂ ਪਲੇਟ ਭਰ ਕੇ ਖਾ ਲਓ। ਜੀਭ ਸਵਾਦ ਆ ਨਾ, ਸਵਾਦ ਮਾਰਦੀ ਹੈ ਇਹ ਸਾਧ ਸੰਗਤ। ਉਹ ਫਿਰ ਗੋਲੀ ਤਾਂ ਹੋਰ ਖਾ ਲਏਗਾ, ਪਰ ਉਹ ਪਕੌੜੇ ਖਾਣੋਂ ਨਹੀਂ ਛੱਡਦਾ। ਇੱਥੋਂ ਤੱਕ ਹੁਣ ਵਿਆਹਾਂ ਵਿੱਚ ਲੋਕ ਪੰਜ ਪੰਜ ਛੇ ਛੇ ਦਸ ਦਸ ਸਟਾਲ ਲਾਉਂਦੇ ਨੇ। ਆ ਜੀਭ ਸਵਾਦ ਦਾ ਇੰਨਾ ਰੋਗ ਹੈ, ਬੰਦਾ ਹਰ ਸਟਾਲ ਉੱਤੇ ਹਰ ਚੀਜ਼ ਖਾਂਦਾ ਹੈ। ਪਾਤਸ਼ਾਹ ਕਹਿੰਦੇ ਇਹ ਸਵਾਦ ਖਾਣ ਦਾ ਰੋਗ ਲੱਗਾ ਹੋਇਆ ਤੇਰੀ ਜੀਭ ਨੂੰ। ਤੂੰ ਭੋਜਨ ਖਾਂਦਿਆਂ ਥੱਕਦੀ ਨਹੀਂ, ਬੋਲਦਿਆਂ ਹੇ ਜੀਭਾ ਤੂੰ ਥੱਕਦੀ ਨਹੀਂ। ਇਹ ਰਸਨਾ, ਇਹ ਜੀਭਾ, ਜੇ ਇਹਦਾ ਅਸਲ ਰੂਪ ਵੇਖਣਾ ਹੋਵੇ ਨਾ ਤਾਂ ਪਾਤਸ਼ਾਹ ਕਹਿੰਦੇ ਉਦੋਂ ਵੇਖੋ ਜਦੋਂ ਕਿਸੇ ਨਾਲ ਝਗੜਾ ਕਰਦੇ। ਜਿਹੜਾ ਬੰਦਾ ਬਹੁਤ ਕਦੇ ਵੀ ਨਹੀਂ ਤੁਸੀਂ ਵੇਖਿਆ ਹੋਵੇਗਾ ਬੋਲਦਾ, ਜਦੋਂ ਝਗੜਾ ਕਰਦਾ ਉਹਦੀ ਜ਼ੁਬਾਨ ਦਸਵੇਂ ਘਰ 'ਚ ਸੁਣਦੀ ਜਾ ਕੇ ਆਵਾਜ਼, ਜਦੋਂ ਉੱਚੀ ਉੱਚੀ ਗਾਲਾਂ ਕੱਢਦਾ। ਪਰ ਪਾਤਸ਼ਾਹ ਕਹਿੰਦੇ ਇੱਕ ਬਿਮਾਰੀ ਹੈ, ਜਦੋਂ ਨਾਮ ਜਪਣ ਨੂੰ ਕਹਿ ਦਿਓ ਨਾ, ਫਿਰ ਤਾਂ ਇਹਨੂੰ ਮੌਤ ਪੈ ਜਾਂਦੀ ਹੈ, ਫਿਰ ਨਹੀਂ ਇਹ ਜੀਭਾ ਵਾਹਿਗੁਰੂ ਕਹਿੰਦੀ। ਨਾਮ ਜਪਣ ਨੂੰ ਕਹਿ ਦਿਓ ਫਿਰ ਜੀਭ ਨੂੰ ਮੌਤ ਪੈ ਜਾਂਦੀ, ਫਿਰ ਨਹੀਂ ਬੋਲਦੀ। ਹੇ ਜੀਭੇ ਹੇ ਰਸ ਗਏ ਮਧੁਰ ਪ੍ਰਿਆ ਤੋਇੰਗ ਸਤ ਹਤੰ, ਵਾਹਿਗੁਰੂ ਕਹਿਣ ਲੱਗਿਆਂ ਹੱਤਿਆ ਹੋ ਜਾਂਦੀ। ਸਤ ਹਤੰ ਪਰਮ ਵਾਦੰ ਵਰਤ ਇੱਥੈ ਸ਼ੁੱਧ ਸ਼ਰਣੈ। ਐ ਜੀਭਾ ਵਾਹਿਗੁਰੂ ਬੋਲਣ ਨੂੰ ਤੈਨੂੰ ਕਹਿ ਦਈਏ ਫਿਰ ਮੌਤ ਪੈ ਜਾਂਦੀ ਹੈ। ਖਾਂਦਿਆਂ ਨਹੀਂ ਥੱਕਦੀ, ਬੋਲਦਿਆਂ ਨਹੀਂ ਥੱਕਦੀ, ਝਗੜਾ ਕਰਨ ਨੂੰ ਸ਼ੇਰ ਹੈ, ਕਿਸੇ ਨਾਲ ਲੜਨਾ ਹੋਵੇ, ਉੱਚਾ ਬੋਲਣਾ ਹੋਵੇ, ਨਿੰਦਿਆ ਕਰਨੀ ਹੋਵੇ, ਫਿਰ ਸ਼ੇਰ ਹੈ।
ਪਾਤਸ਼ਾਹ, ਇਹ ਜੀਭਾਂ ਕਦੋਂ ਰਸ ਪ੍ਰਵਾਨ ਹੈ? ਹਜ਼ੂਰ ਕਹਿੰਦੇ ਜਦੋਂ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਰਸ ਚੱਖਦੀ ਹੈ। ਇਹ ਰਸ ਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰ ਤ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਹਰ ਰਸ ਪਾਏ ਪੱਲੇ ਪੀਏ ਹਰ ਰਸ, ਬਹੁੜ ਨਾ ਤ੍ਰਿਸ਼ਨਾ ਲਾਗੈ ਆਏ। ਇਹ ਹਰ ਰਸ ਕਰਮੀ ਪਾਈਐ। ਬਾਕੀ ਸਭ ਕੁਝ ਤੁਸੀਂ ਦੁਨੀਆ ਦੇ ਰਸ ਸਵਾਦ ਪੈਸੇ ਨਾਲ ਚੀਜ਼ਾਂ ਲੈ ਕੇ ਖਾ ਸਕਦੇ ਹੋ, ਪਰ ਨਾਮ ਦਾ ਰਸ ਜਿਹੜਾ ਸਾਧ ਸੰਗਤ ਤੋਂ ਬਿਨਾਂ ਕਰਮਾਂ ਤੋਂ ਨਹੀਂ ਮਿਲਦਾ, ਬਿਨਾਂ ਭਾਗਾਂ ਤੋਂ ਨਹੀਂ ਮਿਲਦਾ। ਇਹ ਹਰ ਰਸ ਕਰਮੀ ਪਾਈਐ, ਸਤਿਗੁਰ ਮਿਲੈ ਜਿਸ ਆਏ। ਜਿਹਨੂੰ ਗੁਰੂ ਮਿਲੇ ਭਾਗ ਜਾਗਣ, ਉਹਦੀ ਰਸਨਾ ਜਪ ਸਕਦੀ ਹੈ, ਨਹੀਂ ਤੇ ਤੁਹਾਡਾ ਤਜਰਬਾ ਰਹਿਣਾ। ਸਾਧ ਸੰਗਤ, ਜੇ ਬੰਦੇ ਦੀ ਭਾਗ ਲੜੀ ਕਮਜ਼ੋਰ ਹੋਵੇ ਨਾ, ਗੁਰਦੁਆਰੇ ਦੇ ਨਾਲ ਰਿਹਾਇਸ਼ੀ ਕੰਧ ਸਾਂਝੀ ਹੋਵੇ, ਤੁਸੀਂ ਉੱਠ ਕੇ ਮੱਥਾ ਨਹੀਂ ਟੇਕ ਸਕਦੇ। ਕਿੰਨੇ ਬੰਦੇ ਜਿਨ੍ਹਾਂ ਦਾ ਘਰ ਗੁਰਦੁਆਰੇ ਦੇ ਨਾਲ ਨਾਲ ਹੈ, ਤੇ ਮਨ 'ਚ ਯਾਦ ਕਰਿਓ, ਰੋਜ਼ ਮੱਥਾ ਟੇਕ ਹੁੰਦਾ ਸਾਡੇ ਕੋਲੋਂ? ਨੇੜੇ ਰਹਿਣ ਵਾਲੇ ਬੰਦੇ ਵੀ ਰੋਜ਼ ਮੱਥਾ ਨਹੀਂ ਟੇਕ ਸਕਦੇ, ਜਿਨ੍ਹਾਂ ਦੇ ਭਾਗਾਂ 'ਚ ਹੋਵੇ। ਇਹ ਹਰ ਰਸ ਕਰਮੀ ਪਾਈਐ, ਸਤਿਗੁਰ ਮਿਲੈ ਜਿਸ ਆਏ। ਜੇ ਕਰਮ ਭਾਗ ਜਾਗਣ ਤਾਂ ਸਾਧ ਸੰਗਤ ਰਸਨਾ ਨਾਮ ਜਪ ਸਕਦੀ ਹੈ। ਆਪਣੇ ਹੁਣ ਭਾਗ ਜਾਗੇ, ਆਪਾਂ ਗੁਰੂ ਕੋਲ ਬੈਠੇ, ਇੱਕ ਵਾਰ ਧਿਆਨ ਧਰ ਕੇ ਰਸਨਾ ਨਾਲ ਸਾਰੇ ਜਪੋ ਸਤਨਾਮ ਸ੍ਰੀ, ਸਾਰੇ ਪਿਆਰ ਨਾਲ ਜਪਿਓ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ ਸਤਨਾਮ। ਆ ਵੇਖੋ ਹੁਣ ਕਿੰਨੀ ਕੁ ਆਵਾਜ਼ ਆਉਂਦੀ ਹੈ। ਆਪਾਂ ਘੱਟੋ ਘੱਟ ਡੇਢ ਦੋ ਸੌ ਬੰਦਾ ਬੈਠੇ ਹਾਂ, ਤੁਹਾਡੀ ਆਵਾਜ਼ ਤਾਂ ਉਹ ਨਾਨਕਸਰ ਤੱਕ ਪਹੁੰਚ ਜਾਏ ਜੇ ਰਸ ਹੋਵੇ ਜ਼ਬਾਨ ਨਾਲ। ਸਾਰੇ ਪਿਆਰ ਨਾਲ ਹੁਣ ਗੱਜ ਕੇ ਜਪੋ ਸਾਧ ਸੰਗਤ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹ ਵਾਹ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹ ਵਾਹ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਆਖੋ ਸਤਿਨਾਮ ਸ੍ਰੀ।